ਮੈਂ ਤੁਹਾਨੂੰ ਅੱਜ ਜੀਰੋ ਬੈਲੈਂਸ ਬੈਂਕ ਅਕਾਊਂਟ, ਜੋ ਕਿ ਇੱਕ ਸੇਵਿੰਗ ਅਕਾਊਂਟ ਰਹੂਗਾ ਏਯੂ ਸਮਾਲ ਫਾਈਨਾਂਸ ਬੈਂਕ ਦੇ ਵਿੱਚ, ਜੋ ਕਿ ਇੱਕ ਪ੍ਰਾਈਵੇਟ ਬੈਂਕ ਹੈ, ਇੱਕ ਬਹੁਤ ਵੱਡੀ ਨਾਮੀ ਬੈਂਕ ਆ, ਇਹਦੇ ਬਾਰੇ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸੂਗਾ ਕਿ ਕਿੱਦਾਂ ਤੁਹਾਡਾ ਇੱਕ zero balance saving account open ਹੋ ਜਾਊਗਾ। ਇਹ ਕਿੱਦਾਂ ਹੋਊਗਾ? ਇਹ ਇੱਕ ਵੀਡੀਓ ਕਾਲ ਕਰਨਗੇ ਕਸਟਮਰ ਕੇਅਰ ਤੇ, ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਰੂਰੀ ਇਨਫੋਰਮੇਸ਼ਨ ਦੇਣੀ ਆ, ਜਿੱਦਾਂ ਕਿ ਤੁਹਾਡਾ ਆਧਾਰ ਕਾਰਡ, ਤੁਹਾਡਾ ਨੇਮ, ਤੁਹਾਡਾ ਫਾਦਰ ਨੇਮ, ਤੁਹਾਡਾ ਐਡਰੈਸ, ਇਸ ਤੋਂ ਇਲਾਵਾ ਤੁਸੀਂ ਕੀ ਕੰਮ ਕਰਦੇ ਹੋ ਉਹ ਦੱਸਣਾ। ਤੇ ਇਹ ਸਭ ਇਨਫੋਰਮੇਸ਼ਨ ਦੇਣ ਤੋਂ ਬਾਅਦ ਵੀਡੀਓ ਕਾਲ ਦੇ ਦੌਰਾਨ ਤੁਹਾਡਾ ਇਹ ਬੈਂਕ ਅਕਾਊਂਟ ਦੋਸਤੋ ਓਪਨ ਹੋ ਜਾਊਗਾ ਫ੍ਰੀ ਆਫ ਕੋਸਟ, ਫ੍ਰੀ। ਤੇ ਇਹ ਕਿਹਦਾ ਕਿਹਦਾ ਖੁੱਲੂਗਾ ਇਹ ਵੀ ਦੱਸ ਦਿੰਦਾ ਮੈਂ, ਤੇ ਕੀ ਕੀ ਇਹਦੀਆਂ ਸ਼ਰਤਾਂ ਰਹਿਣਗੀਆਂ ਉਹ ਵੀ ਦੱਸ ਦਿੰਦੇ ਹਾਂ ਆਪਾਂ। ਪੱਚੀ ਸਾਲ ਤੋਂ ਉੱਪਰ ਜਾਂ ਪੱਚੀ ਸਾਲ ਤੁਹਾਡੀ ਉਮਰ ਰਹੂਗੀ। ਉਸ ਤੋਂ ਬਾਅਦ ਤੁਹਾਡੀ ਛੇ ਲੱਖ ਸਾਲਾਨਾ ਆਮਦਨ ਰਹਿਣੀ ਚਾਹੀਦੀ ਹੈ। ਤੇ ਇਹਦੇ ਲਈ ਡਾਕੂਮੈਂਟ ਕੀ ਰਹਿਣਗੇ? ਡਾਕੂਮੈਂਟ ਇਹਦੇ ਲਈ ਰਹਿਣਗੇ ਪੈਨ ਕਾਰਡ, ਆਧਾਰ ਕਾਰਡ। ਇਹ ਤੁਹਾਡਾ ਆਧਾਰ ਕਾਰਡ ਆ ਜੋ ਪੈਨ ਕਾਰਡ, ਇਹ ਵੈਲਿਡ ਹੋਣਾ ਚਾਹੀਦਾ, ਨੇਮ ਦੋਨਾਂ ਉੱਪਰ ਸਹੀ ਹੋਣਾ ਚਾਹੀਦਾ, ਸਪੈਲਿੰਗ ਸਹੀ ਹੋਣੇ ਚਾਹੀਦੇ ਆ। ਬੈਂਕ ਅਕਾਊਂਟ ਇਹ ਖੁੱਲੂਗਾ ਤੁਹਾਡੇ A U small finance saving account, ਤੇ ਆਧਾਰ ਕਾਰਡ ਆ ਤੁਹਾਡਾ ਲਿੰਕ ਹੋਣਾ ਚਾਹੀਦਾ ਤੁਹਾਡੇ ਮੋਬਾਇਲ ਨੰਬਰ ਦੇ ਨਾਲ। ਤੇ ਸਿੰਪਲ ਵੀਡੀਓ ਕਾਲ ਦੇ ਦੌਰਾਨ ਤੁਹਾਡਾ ਇਹ ਅਕਾਊਂਟ ਓਪਨ ਹੋ ਜਾਊਗਾ। ਦੋਸਤੋ, ਜੇ ਤੁਸੀਂ ਵੀ ਇਹ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਮੇਰੇ WhatsApp number ਤੇ। ਮੇਰਾ WhatsApp number ਮੇਰੇ ਪੇਜ ਦੇ ਉੱਪਰ ਦਿੱਤਾ ਹੋਇਆ, ਤਾਂ ਤੁਸੀਂ ਉਸ ਤੇ ਜਾ ਕੇ WhatsApp ਕਰ ਸਕਦੇ ਹੋ। ਮੇਰੀ ਵੈਬਸਾਈਟ ਵੀ ਉੱਥੇ ਦਿੱਤੀ ਹੋਈ ਹੈ। ਫਾਈਨੈਂਸ਼ੀਅਲ ਸਰਵਿਸ ਦੇ ਰਿਲੇਟਡ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਮੇਰੀ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਟਰਾਈ ਕਰ ਸਕਦੇ ਹੋ, ਜਾਂ ਮੇਰੀ ਕਿਸੇ ਵੀ ਪ੍ਰਕਾਰ ਦੀ ਫਾਈਨੈਂਸ਼ੀਅਲ ਇਨਫੋਰਮੇਸ਼ਨ ਜਾਂ ਕੋਈ ਵੀ ਇਨਫੋਰਮੇਸ਼ਨ ਲੈਣ ਲਈ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰ ਦੂੰਗਾ। Thank you ਦੋਸਤੋ।